ਪੰਜ ਮਹੀਨੇ ਤੋਂ ਅਸੀਂ ਰੁਕੇ ਹੋਏ ਆ ਜਦ ਸਾਡੀਆਂ ਮੰਗਾਂ ਹਕੂਮਤ ਪਰਵਾਨ ਕਰੇ ਨਹੀਂ ਸਾਨੂੰ ਦਿੱਲੀ ਜਾਣ ਦਾ ਜਿਹੜਾ ਹੱਕ ਸਾਡਾ ਬਾਹਰ ਰਹਿਣਾ ਚਾਹੀਦਾ ਕਿਉਂਕਿ ਸੜਕਾਂ ਇਹ ਸਾਡੀ ਧਰਤੀ ਤੇ ਬਣੀਆਂ ਸਾਡੇ ਮਜ਼ਦੂਰਾਂ ਦੀਆਂ ਸਾਡੇ ਪੰਡਾਂ ਚੋਂ ਕਿਸਾਨਾਂ ਦਾ ਪੂਰਾ ਪੂਰਾ ਹੱਕ ਹੈ ਇਹਨਾਂ ਸੜਕਾਂ ਤੇ ਚੱਲਣ ਦਾ ਜੇ ਹੱਕ ਦੀ ਪਾਰਟੀ ਨੂੰ ਕੋਈ ਪਾਰਟੀ ਨੂੰ ਹੱਕ ਦਿੱਲੀ ਜਾਣਦਾ ਸਾਨੂੰ ਵੀ ਪੂਰਾ ਹੱਕ ਹੈ ਸਾਡਾ ਹੱਕ ਹਰ ਹਾਲਤ ਪਾਰ ਹੋਣਾ ਚਾਹੀਦਾ ਤੇ ਮੰਗਾ ਪਰਿਵਾਰ ਹੋ ਜੇ ਮੰਗਾ ਪਰਿਵਾਰ ਹੋ ਜਾਣੀ ਅਸੀਂ ਬਾਪਸਾ ਜਾਾਂਗੇ ਸਾਡੀ ਕੋਈ ਜਦ ਨਹੀਂ ਹੈ ਜਿਹੜੇ ਜਿਹੜੇ ਐਮਪੀ ਆ ਆਵਾਜ਼ ਬੁਲੰਦ ਕਰਨਗੇ ਉਹਨਾਂ ਦਾ ਧੰਨਵਾਦੀ ਰ੍ਹਾਂਗੇ ਜਿਹੜੇ ਨਹੀਂ ਕਰਨਗੇ ਉਹ ਜਦੋਂ ਫੀਲਡ ਚ ਆਉਣਗੇ ਜਿੱਥੇ ਵੀ ਆਉਣਗੇ ਉਹਨਾਂ ਨੂੰ ਸਵਾਲ ਵੀ ਪੁੱਛਣਗੇ ਕਿਸਾਨਾਂ ਨੂੰ ਕਿਉਂਕਿ ਇਹ ਸਾਡਾ ਹੱਕ ਵੀ ਆ ਔਰ ਸਾਡਾ ਅਧਾਰ ਵੀ ਆ ਸੋ ਇਹ ਆ ਸਾਡਾ ਪੁੱਛੇ ਸੀ ਅਸੀਂ ਜਿਹੜਾ ਮੋਰਚਾ ਸਾਜੇ ਦੌਰ ਤੇ ਲੜਿਆ ਸੀਗਾ ਜਿਹੜਾ ਹੈਗਾ ਟੋਲ ਬੰਦ ਕਰਵਾਇਆ ਹੈਗਾ ਉਹ ਮੋਰਚਾ ਵੀ ਸਾਡਾ ਜਾਰੀ ਆ ਆਉਣ ਵਾਲੇ ਸਮੇਂ ਚ ਵੀ ਜਿਹੜਾ ਹੈਗਾ ਉਹ ਨੂੰ ਜਾਰੀ ਰੱਖਾਂਗੇ ਇਹ ਹੋਰ ਵੀ ਜਿੱਥੇ-ਜਿੱਥੇ ਵੀ ਜੋ-ਜੋਗ ਦੀਆਂ ਕੀਆਂ ਤੱਕੇ ਜ਼ੁਲਮ ਹੋ ਰਹੇ ਨੇ ਉਹ ਸਾਰੇ ਦੇ ਖਰਾਫੇ ਚ ਉੱਠੋ ਕੇ ਲੜਾਈ ਦੇਵਾਂਗੇ ਹਰਿਆਣੇ ਦੇ ਜਿਹੜੇ 9-10 ਲੋਨ ਫੜੇ ਹੋਏ ਨੇ ਉਹਨਾਂ ਲਈ 17 ਜੁਲਾਈ ਨੂੰ ਅੰਬਾਲਾ ਐਸਐਸਪੀ ਦਾ ਦਫ਼ਤਰ ਮੁਗੇ ਲੱਖ ਤੋਂ ਵੱਡਾ ਐਕਸ਼ਨ ਜਿਹੜਾ ਹੋਣ ਜਾ ਰਿਹਾ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਦੇ ਮਜ਼ਦੂਰਾਂ ਤੇ ਅਨਸਾਫ਼ ਸੰਘਰਸ਼ਾਂ ਦਾ ਔਰ ਉਹ ਵੀ ਅਸੀਂ कामयाब ਤੇ ਰਹੇਗੇ ਇਸ ਟੋਨ ਤੋਂ ਵੱਡਾ ਕਾਫਰ ਫਰਜ ਨਹੀਂ ਕਿ ਮੂਹਰੇ ਇੱਕ ਨਾ ਪ੍ਰੋਗਰਾਮ ਨੇ ਸੋ ਆਪ ਵੀ ਅਸੀਂ ਸੰਖੇਪ ਤੇ ਹੀ ਬੇਨਤੀ ਕਰਦੇ ਆ ਕਿ ਹਰ ਹਾਲ ਤੇੰਤੀ ਸਾਹਿਬ ਜੋਰਦਾਰ ਆਵਾਜ਼ بلند ਕਰਦੇ ਉੱਥੇ ਹਰ ਹਾਲ ਤੋਂ ਮਿਲ ਰਿਹਾ ਕਿ ਉਹ ਹਰ ਹਾਲ ਤੇ ਜਿਹੜਾ ਹੈਗਾ ਕਿਸਾਨ ਦੇ ਨਾਲ ਡਟ ਕੇ ਸੱਚੇ ਗਲੋਂ ਖੜਨ ਜਿਹੜੀਆਂ ਸਾਡੀਆਂ 14 ਮੰਗਾਂ 12 ਮੰਗਾਂ ਵਹਿਲਾ ਜਿਹੜੀਆਂ ਬਹੁਤ ਸੱਚੀਆਂ ਮੰਗੀਆਂ ਹੋਈਆਂ ਨੇ ਮੋਦੀ ਸਰਕਾਰ ਨੇ 9 ਮਾਰਚ 21 ਤੋਂ ਬਾਅਦ ਮੁਕਰੀ ਆ ਇਹ ਜਿਹੜੀਆਂ ਨਵੀਆਂ ਐਡ ਹੋ ਚਾਰੇ ਜੋ ਹਰਿਆਣੇ ਦੇ ਵਿੱਚ ਜ਼ੁਲਮ ਕੀਤਾ ਸਰਕਾਰ ਨੇ ਤੇ ਕੇਂਦਰ ਨੇ ਖ਼ਤਮ ਕਰਨੀ ਸ਼ੀਦੀ ਹੋਈ ਆ ਉਹਦੇ ਨਾਲ ਸੰਬੰਧ ਜਿਹੜੇ ਲੋਕੀਆਂ ਦੇ ਪਰਚਾ 0 ਐਫ ਆਈ ਆਰ ਪੰਜਾਬ ਜਦੋਂ ਜੋ ਹੋਈ ਗਈ ਆ ਮੁਕੰਮਲ ਤੇ ਉਸ ਤੋਂ ਬਿਨਾਂ ਨੌਜਵਾਨ ਜਿਹੜੇ ਹੈਗੇ ਨੇ ਹਰਿਆਣੇ ਵਾਲੇ ਤਿੰਨੇ ਯੋਧੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ ਇਸ ਤੋਂ ਇਲਾਵਾ ਭਾਰਤੀ ਜਿੰਨੇ ਵੀ ਜਥੇ ਪਾਰਟੀਆਂ ਦੇ ਐਮਪੀ ਨੇ ਸਾਰਿਆਂ ਨੂੰ ਮੰਗ ਪੱਤਰ ਦਿੱਤੇ ਜਾਣਗੇ ਜਿਹਦੇ ਤਹਿਤ ਅੱਜ ਲੁਧਿਆਣਾ ਦੇ ਵਿੱਚ ਦਾਣਾ ਮੰਡੀ 'ਚ ਖੜੇ ਆ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਭਾਰਤੀ ਦਸ਼ਮੇਸ਼ ਭਾਰਤੀ ਸੋਸ਼ਲ ਜੁਰਮੀ ਦਸ਼ਮੇਸ਼ ਦੇ ਪੀਕੇਜਯੂਐਮ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਲੁਧਿਆਣਾ ਦੇ ਨਵੇਂ ਬਣੇ ਐਮਪੀ ਰਾਜਾ ਵੜਿੰਗ ਉਹਨਾਂ ਵੱਲੋਂ ਭੇਜੇ ਗਏ ਸਾਡੇ ਛੋਟਾ ਵੀਰ ਜਿਹੜਾ ਕਿ ਮੰਗ ਪੱਤਰ ਲੈਣ ਲਈ ਪਹੁੰਚਿਆ ਕਿਉਂਕਿ ਜਲੰਧਰ ਦੀ ਚੂਣ ਚੱਲਦੀ ਕਰਕੇ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ ਨੇ ਅਸੀਂ ਇਹਨਾਂ ਨੂੰ ਇਹ ਮੰਗ ਪੱਤਰ ਰਾਹੀਂ ਬੇਨਤੀ ਕਰਦੇ ਆ ਕਿ ਜਿੰਨੇ ਵੀ ਐਮਪੀ ਨੇ פרוਦੀ ਧਿਰ ਦੇ ਉਹ ਇੱਕ ਪ੍ਰਾਈਵੇਟ ਮਤਾ ਲੈ ਕੇ ਆਉਣ ਇੱਕ ਪ੍ਰਾਈਵੇਟ ਬਿੱਲ ਲੈ ਕੇ ਆਉਣ ਜਿਹਦੇ ਨਾਲ ਕਿਸਾਨਾਂ ਦੇ ਘਾਹ ਰਹਿੰਦੀਆਂ ਜਾਂ ਘੜੀਆਂ ਹੋਈਆਂ ਮੰਗਾ ਜਿਹੜੀਆਂ ਸਰਕਾਰਾਂ ਨੇ ਪਿਛਲੇ ਸਮੇਂ ਤੋਂ ਬੰਨੀਆਂ ਹੋਈਆਂ ਮੰਗਾ ਨੇ ਉਹਨਾਂ ਦੇ ਉੱਪਰ ਚਰਚਾ ਹੋ ਸਕੇ ਔਰ ਜਿਹੜੇ ਬਾਰਡਰਾਂ ਤੇ ਕਿਸਾਨ ਬੈਠੇ ਨੇ ਉਹਨਾਂ ਦੇ ਜਿਹੜੇ ਮਸਲੇ ਆ ਜਿਹੜੇ ਪੰਜਾਬ ਦੇ ਕਿਸਾਨ ਨੇ ਈਡਿਆ ਦੇ ਕਿਸਾਨ ਨੇ ਉਹਨਾਂ ਦੇ ਵਿੱਚ ਜਿਹੜਾ ਫਸਲਾਂ ਦਾ ਮਸਲਾ ਵਾ ਉਹ ਸਾਰਾ ਹੱਲ ਹੋ ਸਕੇ ਇਹ ਜਿਹੜਾ ਬਿੱਲ ਵਾ ਜਿਹੜਾ ਮਾਨਸੂਨ ਆ ਰਹੀ ਹੈ ਜੁਲਾਈ ਦੇ ਵਿੱਚ ਇਹਦੇ ਵਿੱਚ ਲਿਆਂਦਾ ਜਾਵੇ ਇਸ ਲਈ ਇਹ ਮੰਗ ਪੱਤਰ ਜਿਹੜਾ ਸਾਡੀਆਂ 12 ਮੰੰਗਾ ਨੇ ਜਿਹੜੀਆਂ ਪਹਿਲੀਆਂ ਦੋ ਹੋਰ ਨੰਗੀਆਂ ਮੰੰਗਾ ਜੁੜੀਆਂ ਨੇ ਉਹਨਾਂ ਮੰੰਗਾ ਦੇ ਘਰ ਦਿੱਤਾ ਗਿਆ ਤੇ ਬੇਨਤੀ ਕਰਦੇ ਆ ਐਮਪੀ ਸਾਹਿਬ ਨੂੰ ਵੀ ਇਹ ਜਿਹੜਾ ਹਾਂ ਪਾਰਲੀਮੈਂਟ ਦੇ ਵਿੱਚ ਉਠਾ ਕੇ ਸਾਡੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਵਿਸ਼ਵੇਸ਼ ਕਿਸਾਨ ਮੋਰ ਜੋੜ ਜੋਨੀਆ ਰਜਿਸਟਰਡ ਵੱਲੋਂ ਜਿਹੜਾ ਹੈਗਾ 200 ਕਿਸਾਨ ਜਿੱਥੇ ਮੈਂ ਜੋ ਸਾਡਾ ਸਾਂਝਾ ਫੋਰਮੈਸ ਵਾਲੀ ਸ਼ੰਭੂ ਬਾਡਰ ਤੇ ਬਾਕੀ ਬਾਡਰਾਂ ਦੇ ਲੜਾਈ ਲੜ ਰਹੇ ਆ ਔਰ ਸਾਂਝੇ ਤੌਰ ਤੇ ਅੱਜ ਸਾਰੀਆਂ ਜਥੇਬੰਦੀਆਂ ਸੀ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਾਹਮਣੂ ਮੌਜੂਦ ਯੂਨੀ ਪੰਜਾਬ ਤੇ ਵੀਕਿੰਗ ਪੁਸਾਏ ਸਾਂਝੇ ਜਥੇਬੰਦੀਆਂ ਸਾਡੇ ਨਾਲ ਸ਼ਾਮਲ ਨੇ ਵੀ ਸਾਡੇ ਵੀਕਿੰਗ ਨੂੰ ਆਪਾਂ ਸੋ ਅਸੀਂ ਐਮਪੀ ਸਾਹਿਬ ਨੂੰ ਬੇਨਤੀ ਕਰਦੇ ਆ ਨਾ ਮੈਂਦੇ ਰਹਿ ਬੀ ਇਹਨਾਂ ਮੰਗਾਂ ਦੇ ਉੱਤੇ ਜਿਹੜਾ ਹੈਗਾ ਬੈਨ ਬਕਾਇਦਾ ਪਾਰਲੀਮੈਂਟ ਚ ਲਿਆ ਕੇ ਆਵਾਜ਼ ਬੁਲੰਦ ਕਰੋ ਕਿਸਾਨ ਲਈ ਸੜਕਾਂ ਕਰਵਾਓ ਜਿਹੜਾ ਕਿ 5 ਮਹੀਨੇ ਤੋਂ ਅਸੀਂ ਰੁਕੇ ਹੋਏ ਆ ਜਾਂ ਸਾਡੀਆਂ ਮੰਗਾਂ ਹਕੂਮਤ ਪ੍ਰਵਾਨ ਕਰੇ ਨਹੀਂ ਸਾਨੂੰ ਦਿੱਲੀ ਜਾਣ ਦਾ ਜਿਹੜਾ ਹੱਕ ਸਾਡਾ ਬਾਹਰ ਹੋਣਾ ਚਾਹੀਦਾ ਕਿਉਂਕਿ ਸੜਕਾਂ ਸਾਡੀ ਧਰਤੀ ਤੇ ਬਣੀਆਂ ਸਾਡੇ ਮਜ਼ਦੂਰਾਂ ਨੇ ਬਣਾਈਆਂ ਸਾਡੇ ਫੰਡਾਂ ਚੋਂ ਬਣੀਆਂ ਕਿਸਾਨ ਦਾ ਪੂਰਾ ਪੂਰਾ ਹੱਕ ਹੈ ਇਹਨਾਂ ਸੜਕਾਂ ਤੇ ਚੱਲਣ ਦਾ ਜੇ ਹਕੂਮਤੀ ਪਾਰਟੀ ਨੂੰ ਤੇ ਵਿਰੋਧੀ ਪਾਰਟੀ ਨੂੰ ਹੱਕ ਦੇ ਲਈ ਜਾਣਦਾ ਸਾਨੂੰ ਵੀ ਪੂਰਾ ਹੱਕ ਹੈ ਸਾਡਾ ਹੱਕ ਹਰ ਹਾਲਤ ਪਾਰ ਹੋਣਾ ਚਾਹੀਦਾ ਤੇ ਮੰਗਾ ਪਰਮਾਨ ਰਹੀਏ ਮੰਗਾ ਪਰਮਾਨ ਹੋ ਜਣੀਆਂ ਅਸੀਂ ਵਾਪਸ ਆ ਜਾਗੇ ਸਾਡੀ ਕੋਈ ਜिद ਨਹੀਂ ਹੈ ਜਿਹੜੇ ਜਿਹੜੇ ਐਮਪੀ ਆ ਆਵਾਜ਼ ਬੁਲੰਦ ਕਰਨਗੇ ਉਹਨਾਂ ਦਾ ਧੰਨਵਾਦ ਹੀ ਰ੍ਹਾਂਗੇ ਜਿਹੜੇ ਨਹੀਂ ਕਰਨਗੇ ਉਹ ਜਦੋਂ ਫਿਰੜੀ ਚਾਹਣਗੇ ਜਿੱਥੇ ਵੀ ਆਉਣਗੇ ਉਹਨਾਂ ਨੂੰ ਸਵਾਲ ਵੀ ਪੁੱਛਣਗੇ ਕਿਸਾਨ ਮੰਨ ਲਓ ਕਿਉਂਕਿ ਇਹ ਸਾਡਾ ਹੱਕ ਵੀ ਆ ਔਰ ਸਾਡਾ ਅਨੰਦ ਵੀ ਆ ਸੋ ਇਹ ਆ ਸਾਡਾ ਉਹ ਪਿੱਛੇ ਅਸੀਂ ਜਿਹੜਾ ਮੋਰਚਾ ਸਾਝਾ ਦੌਰ ਤੇ ਲੜਿਆ ਸੀਗਾ ਜਿਹੜਾ ਹੈਗਾ ਟੋਲ ਬੰਦ ਕਰਵਾਇਆ ਹੈਗਾ ਉਹ ਮੋਰਚਾ ਵੀ ਸਣਾ ਜਾਰੀ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਹੈਗਾ ਉਸ ਨੂੰ ਜਾਰੀ ਰੱਖਾਂਗੇ ਤੇ ਹੋਰ ਵੀ ਜਿੱਥੇ-ਜਿੱਥੇ ਵੀ ਜੋ-ਜੋਬ ਦੀਕੀਆਂ ਤੱਕੇ ਜ਼ੁਲਮ ਹੋ ਰਹੇ ਨੇ ਉਹ ਸਾਰੇ ਦੇ ਖਿਲਾਫ ਇੱਕ ਠੋਕ ਕੇ ਲੜਾਈ ਦੇਵਾਂਗੇ ਹਰਿਆਣੇ ਦੇ ਜਿਹੜੇ ਕੰਨ ਨੌਜਵਾਨ ਫਰੇ ਹੋਏ ਨੇ ਉਹਨਾਂ ਲਈ 17 ਜੁਲਾਈ ਨੂੰ ਅੰਬਾਲਾ ਐਸਐਸਪੀ ਦੇ ਦਫ਼ਤਰ ਮੂਗੇ ਲੱਖ ਤੋਂ ਵੱਡਾ ਐਕਸ਼ਨ ਜਿਹੜਾ ਹੋਣ ਜਾ ਰਿਹਾ ਪੰਜਾਬ ਦੇ ਹਰਿਆਣੇ ਦੇ ਕਿਸਾਨਾਂ ਮਜ਼ਦੂਰਾਂ ਤੇ ਇਨਸਾਫ਼ ਸੰਗਰੋਹ ਦਾ ਉਹਨੂੰ ਵੀ ਅਸੀਂ ਕੰਬਿਆਵਾਂ ਕਰਾਂਗੇ ਇਹ ਸਟੋਲ ਤੋਂ ਵੀ ਵੱਡਾ ਕਾਫਰਾ ਸਟਾਣਾ ਜਿਹੜਾ ਚੱਲੂਗਾ ਅਗਲੇ ਪ੍ਰੋਗਰਾਮ ਦੇ ਸੋ ਅੱਜਿਆ ਸੀ ਸੰਖੇਪ ਚ ਹੀ ਬੇਨਤੀ ਕਰਦੇ ਆਂ ਕਿ ਹਰ ਹਾਲਤ ਵਿੱਚ ਸਾਹਿਬ ਜ਼ੋਰਦਾਰ ਆਵਾਜ਼ ਬੁਲੰਦ ਕਰਨ ਉੱਥੇ ਹਰ ਹਾਲਤ ਤੋਂ ਮਿਲ ਰਿਹਾ ਕਿ ਉਹ ਹਰ ਹਾਲਤ ਜਿਹੜਾ ਹੈਗਾ ਕਿਸਾਨ ਦੇ ਨਾਲ ਡਟ ਕੇ ਸੱਚੇ ਦਿਲੋਂ ਖੜਨ ਜਿਹੜੀਆਂ ਸਾਡੀਆਂ 14 ਮਗਰੇ 12 ਮੰਗਾ ਪਹਿਲਾਂ ਜਿਹੜੀਆਂ ਬਹੁਤ ਸੱਚੇ ਮੰਗੀਆਂ ਹੋਈਆਂ ਨੇ ਮੋਦੀ ਸਰਕਾਰ ਨੇ 9 ਵਾਰ 21 ਨੂੰ ਬਾਅਦ ਮੁੱਕਰੀ ਆ ਤੇ ਜਿਹੜੀਆਂ ਨਵੀਆਂ ਐਡ ਹੋ ਜਾਣਗੇ ਜੋ ਹਰਿਆਣੇ ਦੇ ਵਿੱਚ ਜ਼ੁਲਮ ਕੀਤਾ ਸਰਕਾਰ ਨੇ ਤੇ ਕੇਂਦਰ ਨੇ ਖੰਡ ਕਰਨੀ ਸ਼ੀਦੀ ਹੋਈ ਆ ਉਹਦੇ ਨਾਲ ਸੰਬੰਧ ਜਿਹੜੇ ਦੋਸ਼ੀਆਂ ਦੇ ਪਰਚਾ 0 ਐਫ ਆਈ ਆਰ ਪੰਜਾਬੀ ਦਰਜ ਹੋਈ ਉਹ ਹੋਣੀ ਚਾਹੀਦੀ ਆ ਮੁਕੰਮਲ ਤੇ ਉਸ ਤੋਂ ਬਿਨਾਂ ਦੇ ਨੌਜਵਾਨ ਜਿਹੜੇ ਹਜੇ ਵੀ ਹਰਿਆਣੇ ਵਾਲੇ ਤਿੰਨੇ ਜੋਦੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ ਆਪਣੇ ਜਿਸ ਪ੍ਰਕਾਰ ਇਹਨਾਂ ਨੇ ਦੱਸਿਆ ਜੀ ਕਿ ਵੀ ਮੌਨਸੂਨ ਸੈਸ਼ਨ ਦੇ ਵਿੱਚ ਆਪਣੀ ਇਹ ਚਾਹੁੰਦੇ ਨੇ ਕਿ ਵੀ ਸਾਡੇ ਮੰਗ ਪੱਤਰ ਦੀਆਂ ਮੰਗਾਂ ਨੂੰ ਅੱਗੇ ਕੀਤਾ ਜਾਵੇ ਮੈਂ ਉਸੇ ਹਿਸਾਬ ਨਾਲ ਆਪਣੇ ਐਮ ਪੀ ਸਾਹਿਬ ਵੱਲੋਂ ਆਇਆ ਹਾਂ ਮੰਗ ਪੱਤਰ ਨੂੰ ਵਸਵੀਕਾਰ ਕਰਦਾ ਤੇ ਮੈਂ ਇਸ ਚੀਜ਼ ਦਾ ਪੂਰਾ ਆਸ਼ਵਾਸਨ ਦਿਵਾਉਣਾ ਹਾਂ ਕਿ ਐਮਪੀ ਸਾਹਿਬ ਮੁਰ ਜੋ ਹਰੇਕ ਨਿੱਕੇ ਤੋਂ ਨਿੱਕੇ ਤੇ ਵੱਡੇ ਤੋਂ ਵੱਡੇ ਮੁੱਦੇ ਦੀ ਜੋ ਆਵਾਜ਼ ਬਣ ਰਹੀਆਂ ਐ ਐਮਪੀ ਸਾਹਿਬ ਇਸ ਚੀਜ਼ ਦੀ ਵੀ ਪੂਰੀ ਡਟ ਕੇ ਪਹਿਰੇਦਾਰੀ ਕਰਨਗੇ ਤੇ ਉਹ ਸਾਰੀ ਚੀਜ਼ ਨੂੰ ਅੱਗੇ ਘੋਕੇ ਕਰਨਗੇ ਸਾਹਿਬ ਨਾਲ ਆਪਣੇ ਐਮਪੀ ਸਾਹਿਬ ਵੱਲੋਂ ਆਇਆ ਹਾਂ ਮੰਗ ਪੱਤਰ ਵਿਚਾਰਾ ਮੈਂ ਇਸ ਚੀਜ਼ ਦਾ ਪੂਰਾ ਆਸ਼ਵਾਸਨ ਦਿਵਾਉਣਾ ਹਾਂ ਕਿ ਐਮਪੀ ਸਾਹਿਬ ਹੁਣ ਹਰੇਕ ਨਿੱਕੇ ਤੋਂ ਨਿੱਕੇ ਵੱਡੇ ਤੋਂ ਵੱਡੇ ਮੁੱਦੇ ਦੀ ਜੋ ਬਣ ਰਹੀਆਂ ਐ ਐਮਪੀ ਸਾਹਿਬ ਇਸ ਚੀਜ਼ ਦੀ ਵੀ ਪੂਰੀ ਡੱਟ ਕੇ ਪਹਿਰੇ ਕਰਾਂਗੇ ਕਿ ਤੇ ਉਹ ਸਾਰੀ ਚੀਜ਼ਾਂ ਅੱਗੇ ਕਹੋ ਕੇ ਕਰਾਂਗੇ ਹਾਂ ਜੀ